ਜਿਹੜਾ ਅੱਜ ਚੌਂਕ ਇਹ ਜਾਮ ਕੀਤਾ ਗਿਆ ਔਰ ਰਣਜੋਤ ਦੇ ਨਾਲ ਜੋ ਕੁਝ ਹੋਇਆ, ਉਸ ਬਾਰੇ ਥੋੜਾ ਜਿਹਾ ਦੱਸੋ।
ਮਾਮਲਾ ਦੇਖੋ ਜੀ, ਆਪਣੀ ਕਾਰ ਲੈ ਕੇ ਬੰਦਾ, ਟੈਕਸੀ ਮੁਲਾਜ਼ਮ ਆਪਣਾ ਮਿਹਨਤ ਕੁਛ ਬੰਦਾ ਵੀ ਮਿਹਨਤ ਕਰਦਾ, ਜੇ ਉਸ ਰਾਹ 'ਚ ਜਾਂਦੇ ਹੋਏ ਕਿਸੇ ਟੈਕਸੀ ਨਾਲ ਐਕਸੀਡੈਂਟ ਹੋ ਗਿਆ ਉਹਦਾ, ਤੇ ਉਹਦੇ ਐਕਸੀਡੈਂਟ ਦਾ ਦੇਖੋ ਕੀ ਹਰਜਾਨਾ ਭੁਗਤਣਾ ਪਿਆ ਜੀ ਉਹਨੂੰ। ਉਹਨੂੰ ਜ਼ੋਰ ਦੇ ਕਾਰਵਾਈ ਬਣਦੀ ਸੀ, ਕਾਨੂੰਨ ਦੇ ਹਿਸਾਬ ਨਾਲ ਕਰ ਦਿੰਦੇ। ਮਤਲਬ ਜਿਹੜੀਆਂ ਅਦਾਲਤਾਂ ਨੇ, ਅਦਾਲਤਾਂ ਦੀ ਕੋਈ ਵੈਲਿਊ ਤੱਕ ਨਹੀਂ ਰਹੀ। ਆਪ ਹੀ ਮਤਲਬ ਅਪੀਲ ਦਲੀਲ ਸਾਰਾ ਕੁਝ ਖਤਮ ਹੋ ਚੁੱਕਿਆ ਜੀ। ਪ੍ਰਸ਼ਾਸਨ ਇਹ ਕਹਿ ਰਿਹਾ ਵੀ ਜਿਹੜੇ ਜੋ ਉਹਨਾਂ ਮੁਲਾਜ਼ਮਾਂ ਨੇ ਕੀਤਾ, ਜੋ ਕੀਤਾ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਅਸੀਂ ਉਹਨਾਂ ਨੂੰ ਸਸਪੈਂਡ ਕਰਾਂਗੇ ਤੇ ਜਿਨ੍ਹਾਂ ਦੇ ਕਹਿਣ ਤੇ ਜੋ ਕੁਝ ਹੋਇਆ ਉਹਨਾਂ ਤੇ ਵੀ ਬਰਾਬਰ ਪਰਚਾ ਦਿੱਤਾ ਜਾਊਗਾ ਜੀ।
ਸਾਡੀ ਮੰਗ ਇਹੀ ਹੈ, ਜਿਨ੍ਹਾਂ ਸਾਡੇ ਮੁੰਡੇ ਨੂੰ ਨਜਾਇਜ਼ ਕੁੱਟਿਆ, ਉਹਨਾਂ ਨੂੰ ਬੁਲਾਇਆ ਜਾਏ, ਉਹਨਾਂ ਨਾਲ ਕੀਤਾ ਜਾਏ ਬੰਦ।
ਹੁਣ ਰਣਜੋਤ ਦੀ ਹਾਲਤ ਕਿਸ ਤਰ੍ਹਾਂ ਹੈ?
ਤੁਹਾਡੇ ਸਾਹਮਣੇ ਆ ਬੈਠਾ, ਦੇਖ ਲਓ ਜਾ ਕੇ, 80% ਮਰਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਲੁਧਿਆਣਾ ਦੇ ਭਾਰਤ ਨਗਰ ਚੌਂਕ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ, ਜਿੱਥੇ ਚੌਂਕ ਨੂੰ ਪੂਰਨ ਤੌਰ ਤੇ ਬੰਦ ਕੀਤਾ ਗਿਆ। ਇੱਕ ਪ੍ਰੋਟੈਸਟ ਜਿਹੜਾ ਰਣਜੋਤ ਸਿੰਘ ਦੇ ਪਰਿਵਾਰ ਵੱਲੋਂ ਕੀਤਾ ਜਾ ਰਿਹਾ ਹੈ। ਰਣਜੋਤ ਉਹ ਸ਼ਖਸ ਹੈ ਜਿਸ ਦੇ ਨਾਲ 26 ਜਨਵਰੀ ਦੀ ਰਾਤ ਪੁਲਿਸ ਵੱਲੋਂ ਵਧੀਕੀ ਕੀਤੀ ਗਈ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਕਿ ਪੰਜਾਬ ਦੇ ਨੌਜਵਾਨਾਂ ਦੇ ਨਾਲ, ਖਾਸ ਕਰਕੇ ਸਿੱਖ ਨੌਜਵਾਨਾਂ ਦੇ ਨਾਲ ਪੁਲਿਸ ਵੱਲੋਂ ਤਸ਼ੱਦਦ ਹੋਇਆ ਹੋਵੇ। ਸੋ ਦੱਸਿਆ ਜਾ ਰਿਹਾ ਕਿ 26 ਜਨਵਰੀ ਦੀ ਰਾਤ ਇਸ ਨੌਜਵਾਨ ਦੇ ਨਾਲ ਜੋ ਕੁਝ ਵੀ ਹੋਇਆ, ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਜਿਸ ਦੇ ਰੋਸ ਵਜੋਂ ਅੱਜ ਕੁਝ ਸਿੱਖ ਜਥੇਬੰਦੀਆਂ, ਕੁਝ ਸਮਾਜ ਸੇਵੀ ਸੰਸਥਾਵਾਂ ਔਰ ਜਿਹੜੇ ਹੋਰ ਲੋਕ ਪੰਜਾਬ ਨੂੰ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਨੇ, ਇੱਥੇ ਪਹੁੰਚੇ ਨੇ ਔਰ ਉਹਨਾਂ ਵੱਲੋਂ ਰੋਸ ਕੀਤਾ ਜਾ ਰਿਹਾ ਹੈ ਕਿ ਜੋ ਲੁਧਿਆਣਾ ਪੁਲਿਸ ਨੇ ਇਸ ਨੌਜਵਾਨ ਦੇ ਨਾਲ ਕੀਤਾ, ਉਸ ਦਾ ਜਿਹੜਾ ਜਵਾਬ ਪੁਲਿਸ ਤੋਂ ਲਿੱਤਾ ਜਾਵੇ ਔਰ ਬਣਦੀ ਕਾਰਵਾਈ ਸੰਬੰਧਿਤ ਅਧਿਕਾਰੀਆਂ ਦੇ ਉੱਪਰ ਕੀਤੀ ਜਾਵੇ। ਸੋ ਦੱਸ ਦਈਏ ਕਿ ਇਹ ਰਣਜੋਤ ਇੱਕ ਊਬਰ ਡਰਾਈਵਰ ਹੈ ਔਰ 15 ਸਾਲ ਤੋਂ ਡਰਾਈਵਰੀ ਕਰ ਰਿਹਾ ਹੈ। ਲੁਧਿਆਣਾ ਦੇ ਵਿੱਚ 26 ਜਨਵਰੀ ਦੀ ਰਾਤ ਇਸ ਨੂੰ ਪੁਲਿਸ ਵੱਲੋਂ ਘੇਰਿਆ ਜਾਂਦਾ ਹੈ ਔਰ ਪੁਲਿਸ ਹਿਰਾਸਤ ਦੇ ਵਿੱਚ ਰੱਖਿਆ ਜਾਂਦਾ ਹੈ ਔਰ ਪੁਲਿਸ ਹਿਰਾਸਤ ਦੇ ਵਿੱਚ ਤਸ਼ੱਦਦ ਹੁੰਦਾ ਹੈ। ਸਾਰਾ ਮਾਮਲਾ ਕੀ ਹੈ, ਇਹ ਪਰਿਵਾਰ ਬਿਆਨ ਕਰ ਸਕਦਾ, ਪਰ ਅੱਜ ਇੱਥੇ ਸਾਰੇ ਹੀ ਲੋਕ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇੱਕ ਵੱਡਾ ਇਕੱਠ ਜਿਹੜਾ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੇ ਵਿੱਚ ਕੀਤਾ ਗਿਆ। ਪਰਿਵਾਰ ਇੱਥੇ ਧਰਨੇ ਦੇ ਉੱਪਰ ਬੈਠਾ ਔਰ ਮੰਗ ਉਹਨਾਂ ਦੀ ਇਹੀ ਹੈ ਕਿ ਜੋ ਪੁਲਿਸ ਕਸਟਡੀ ਦੇ ਵਿੱਚ ਪੁਲਿਸ ਨੇ ਤਸ਼ੱਦਦ ਰਣਜੋਤ ਦੇ ਨਾਲ ਕੀਤਾ, ਉਸ ਦਾ ਇਨਸਾਫ ਪਰਿਵਾਰ ਨੂੰ ਦਿੱਤਾ ਜਾਵੇ, ਕਿਉਂਕਿ ਪਰਿਵਾਰ ਦਾ ਇਹ ਕਹਿਣਾ ਹੈ ਕਿ ਸਾਡਾ ਲੜਕਾ ਮਿਹਨਤੀ ਹੈ, 15 ਸਾਲ ਤੋਂ ਕਿਰਤ ਕਰਕੇ, ਮਿਹਨਤ ਕਰਕੇ ਪਰਿਵਾਰ ਦਾ ਗੁਜ਼ਰ ਬਸਰ ਜਿਹੜਾ ਚੱਲ ਰਿਹਾ, ਪਰ ਜੋ 26 ਜਨਵਰੀ ਦੀ ਰਾਤ ਉਸ ਦੇ ਨਾਲ ਹੋਇਆ, ਉਹ ਬੇਹੱਦ ਨਿੰਦਣਯੋਗ ਹੈ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਉਸ ਦੀ ਕਾਰ ਦੇ ਉੱਪਰ ਲੱਗੀ ਹੋਈ ਸੀ ਔਰ ਉਸ ਉੱਪਰ ਵੀ ਕੁਝ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਗਈਆਂ, ਜਿਸ ਨੂੰ ਲੈ ਕੇ ਹੁਣ ਜਿਹੜਾ ਇੱਥੇ ਰੋਸ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਭਾਰਤ ਨਗਰ ਚੌਕ ਨੂੰ ਮੁਕੰਮਲ ਤੌਰ ਤੇ ਬੰਦ ਕੀਤਾ ਗਿਆ, ਆਪਣਾ ਰੋਸ ਜ਼ਾਹਰ ਕੀਤਾ ਜਾ ਰਿਹਾ ਔਰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ, ਜਿਸ ਨੂੰ ਲੈ ਕੇ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਜਿਹੜੀ ਹੈ ਉਹ ਚੱਲ ਰਹੀ ਹੈ। ਮੰਗ ਇੱਕੋ ਹੀ ਹੈ ਕਿ ਜੋ ਵਧੀਕੀ ਰਣਜੋਤ ਦੇ ਨਾਲ ਕੀਤੀ ਗਈ ਔਰ ਜਿਸ ਨੂੰ ਲੈ ਕੇ ਹੁਣ ਇਹ ਸਾਰੇ ਲੋਕ ਜਿਹੜੇ ਇੱਥੇ ਇਕੱਠੇ ਹੋਏ ਨੇ ਔਰ ਉਹਨਾਂ ਵੱਲੋਂ ਆਪਣਾ ਰੋਸ ਜਿਹੜਾ ਜ਼ਾਹਰ ਕੀਤਾ ਜਾ ਰਿਹਾ। ਪਰਿਵਾਰ ਵੀ ਬੈਠਾ ਇੱਥੇ, ਪਰਿਵਾਰ ਨੇ ਧਰਨਾ ਲਗਾਇਆ ਹੋਇਆ ਔਰ ਮੰਗ ਕੀਤੀ ਜਾ ਰਹੀ ਹੈ ਕਿ ਰਣਜੋਤ ਦੇ ਨਾਲ ਜੋ ਵੀ ਹੋਇਆ ਉਸ ਦਾ ਇਨਸਾਫ ਜਿਹੜਾ ਮਿਲੇ, ਕਿਉਂਕਿ ਜੇਕਰ ਕਿਸੇ ਪੁਲਿਸ ਅਧਿਕਾਰੀ ਨੇ ਗਲਤ ਕੀਤਾ, ਧੱਕਾ ਕੀਤਾ ਤਾਂ ਉਹਨਾਂ ਨੂੰ ਵੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਕਾਰਵਾਈ ਜਿਹੜੀ ਉਸ ਉੱਪਰ ਹੋਣੀ ਚਾਹੀਦੀ ਹੈ। ਸਾਰਾ ਮਾਮਲਾ ਕੀ ਹੈ ਉਸ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿੱਥੇ ਕੁਝ ਸਿੱਖ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਹੋਏ ਨੇ, ਕਿਸਾਨ ਜਥੇਬੰਦੀਆਂ ਦੇ ਆਗੂ ਪਹੁੰਚੇ ਹੋਏ ਨੇ, ਪਰਿਵਾਰ ਵੀ ਬੈਠਾ ਹੈ, ਉਸ ਨੌਜਵਾਨ ਦਾ ਪਰਿਵਾਰ ਵੀ ਇੱਥੇ ਧਰਨੇ ਤੇ ਬੈਠਾ ਹੈ। ਉਹਨਾਂ ਦਾ ਜਿਹੜਾ ਭਾਈਚਾਰਾ ਹੈ, ਡਰਾਈਵਰ ਭਾਈਚਾਰੇ ਦੇ ਲੋਕ ਜਿਹੜੇ ਨੇ ਉਹ ਵੀ ਇੱਥੇ ਰਣਜੋਤ ਦੀ ਹਮਾਇਤ ਦੇ ਵਿੱਚ ਆਏ ਨੇ ਔਰ ਉਹਨਾਂ ਵੱਲੋਂ ਆਪਣਾ ਰੋਸ ਜ਼ਾਹਰ ਕੀਤਾ ਜਾ ਰਿਹਾ। ਸੋ ਕਿਸਾਨ ਯੂਨੀਅਨ ਤੋਂ ਜਿਹੜੇ ਆਗੂ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ ਪਹਿਲਾਂ ਕਰਾਂਗੇ, ਫਿਰ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਤੁਹਾਡਾ ਨਾਮ ਔਰ ਕਿਸ ਜਥੇਬੰਦੀ ਤੋਂ ਤੁਸੀਂ ਆਏ ਹੋ?
ਮੇਰਾ ਨਾਮ ਜਗਤਾਰ ਸਿੰਘ ਦੋਸਾਂਝ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਹਸਨਪੁਰ, ਜ਼ਿਲ੍ਹਾ ਪ੍ਰਧਾਨ, ਸੂਬਾ ਪ੍ਰਧਾਨ ਜਗਰੂਪ ਸਿੰਘ ਹਸਨਪੁਰ।
ਬਾਈ ਜੀ, ਕੀ ਮਾਮਲਾ ਸਾਰਾ ਜਿਹੜਾ ਅੱਜ ਚੌਂਕ ਕੇ ਜਾਮ ਕੀਤਾ ਗਿਆ ਔਰ ਰਣਜੋਤ ਦੇ ਨਾਲ ਜੋ ਕੁਝ ਹੋਇਆ ਉਸ ਬਾਰੇ ਥੋੜਾ ਜਿਹਾ ਦੱਸੋ।
ਮਾਮਲਾ ਦੇਖੋ ਜੀ, ਆਪਣੀ ਕਾਰ ਲੈ ਕੇ ਬੰਦਾ ਟੈਕਸੀ ਮੁਲਾਜ਼ਮ ਆਪਣਾ ਮਿਹਨਤ ਕੁਛ ਬੰਦਾ ਜੀ ਮਿਹਨਤ ਕਰਦਾ, ਜੇ ਉਸ ਰਾਹ 'ਚ ਜਾਂਦੇ ਹੋਏ ਕਿਸੇ ਟੈਕਸੀ ਨਾਲ ਐਕਸੀਡੈਂਟ ਹੋ ਗਿਆ ਉਹਦਾ, ਤੇ ਉਹਦੇ ਐਕਸੀਡੈਂਟ ਦਾ ਦੇਖੋ ਕੀ ਹਰਜਾਨਾ ਭੁਗਤਣਾ ਪਿਆ ਜੀ ਉਹਨੂੰ। ਉਹਨੂੰ ਜ਼ੋਰ ਦੇ ਕਾਰਵਾਈ ਬਣਦੀ ਸੀ, ਕਾਨੂੰਨ ਦੇ ਹਿਸਾਬ ਨਾਲ ਕਰ ਦਿੰਦੇ। ਮਤਲਬ ਜਿਹੜੀਆਂ ਅਦਾਲਤਾਂ ਨੇ, ਅਦਾਲਤਾਂ ਦੀ ਕੋਈ ਵੈਲਿਊ ਤੱਕ ਨਹੀਂ ਰਹੀ। ਆਪ ਹੀ ਮਤਲਬ ਅਪੀਲ ਦਲੀਲ ਸਾਰਾ ਕੁਝ ਖਤਮ ਹੋ ਚੁੱਕਿਆ ਜੀ। ਨੌਜਵਾਨ ਤੇ ਇੰਨਾ ਤਸ਼ੱਦਦ ਕੀਤਾ, ਦੇਖੋ ਮਤਲਬ ਅਦਾਲਤਾਂ ਦੀ ਕੋਈ ਵੈਲਿਊ ਨਹੀਂ ਹੈਗੀ। ਜੋ ਇਹਨਾਂ ਨੇ ਕਰਦਾ ਉਹ ਸਹੀ ਹੈ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਪ੍ਰਸ਼ਾਸਨ ਨੂੰ ਇਹ ਸਵਾਲ ਪੁੱਛੇ ਵੀ ਜੋ ਨੌਜਵਾਨ ਤੇ ਤਸ਼ੱਦਦ ਹੋਇਆ, ਕੀ ਇਹ ਕੋਈ ਕ੍ਰਿਮੀਨਲ ਇਹਦਾ ਪੇਸ਼ਾ ਸੀਗਾ ਕੋਈ?
ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋ ਰਹੀ ਹੈ, ਕੋਈ ਮੀਟਿੰਗ ਹੋ ਰਹੀ ਹੈ ਕਿ ਕਿੱਥੇ ਪਹੁੰਚੇਗਾ ਇਹ ਜਿਹੜਾ ਧਰਨਾ ਹੁਣ?
ਪਰਿਵਾਰ ਨਾਲ ਮੀਟਿੰਗ ਚੱਲ ਰਹੀ ਹੈ ਜੀ, ਜਿਹੜੇ ਜੋ ਮੁਖੀ ਹੈਗੇ ਇਹਨਾਂ ਦੇ, ਜੋ ਇਹ ਕਹਿਣਗੇ ਜਥੇਬੰਦੀ ਨਾਲ ਖੜੀ ਹੈ। ਬਾਕੀ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਜਿਹੜੇ ਜੋ ਉਹਨਾਂ ਮੁਲਾਜ਼ਮਾਂ ਨੇ ਕੀਤਾ, ਜੋ ਕੀਤਾ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਅਸੀਂ ਉਹਨਾਂ ਨੂੰ ਸਸਪੈਂਡ ਕਰਾਂਗੇ ਤੇ ਜਿਨ੍ਹਾਂ ਦੇ ਕਹਿਣ ਤੇ ਉਹ ਕੁਝ ਹੋਇਆ ਉਹਨਾਂ ਤੇ ਵੀ ਬਰਾਬਰ ਪਰਚਾ ਦਿੱਤਾ ਜਾਊਗਾ ਜੀ।
ਪਰਿਵਾਰ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦਾ ਹੈ? ਪੁਲਿਸ?
ਪਰਿਵਾਰ ਕਹਿੰਦਾ ਸਾਨੂੰ ਲਿਖਤੀ ਤੌਰ ਤੇ ਆਪਣੇ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਜਿਨ੍ਹਾਂ ਦੇ ਕਹਿਣ ਤੇ ਕਾਰਵਾਈ ਹੋਈ ਆ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਆ, ਉਹਨਾਂ ਦੇ ਬਰਾਬਰ ਜੋ ਧਾਰਾ ਬਣਦੀ ਆ ਉਹ ਧਾਰਾ ਸ਼ਾਰਪ ਧਾਰਾ ਲਾਣੀ ਚਾਹੀਦੀ ਕੋਈ ਨਾ ਕੋਈ ਉਹਨਾਂ ਤੇ, ਵੀ ਇਹਨਾਂ ਨੂੰ ਸਿੱਖ ਮਿਲ ਸਕੇ।
ਸਮਾਂ ਦੇਣ ਲਈ ਸ਼ੁਕਰੀਆ। ਸੋ ਤੁਸੀਂ ਵੇਖ ਸਕਦੇ ਹੋ ਰਣਜੋਤ ਦੇ ਪਿਤਾ, ਮਾਤਾ, ਪਰਿਵਾਰਕ ਮੈਂਬਰ ਜਿਹੜੇ ਨੇ ਇੱਥੇ ਮੌਜੂਦ ਨੇ ਔਰ ਉਹਨਾਂ ਵੱਲੋਂ ਇਹ ਧਰਨਾ ਜਿਹੜਾ ਦਿੱਤਾ ਜਾ ਰਿਹਾ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਰਣਜੋਤ ਦੇ ਪਿਤਾ ਜੀ ਇੱਥੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ?
ਹਰਭਜਨ ਸਿੰਘ।
ਬਾਪੂ ਜੀ, ਇੱਥੇ ਬੈਠੇ ਹੋ, ਕੀ ਸਾਰਾ ਮਾਮਲਾ ਥੋੜਾ ਜਿਹਾ ਡਿਟੇਲ ਦੇ ਵਿੱਚ ਦੱਸੋ ਔਰ ਕੀ ਤੁਹਾਡੀ ਮੰਗ ਹੈ?
ਬਸ ਜੀ, ਸਾਡੀ ਮੰਗ ਕੁਛ ਨਹੀਂ, ਸਾਡੀ ਮੰਗ ਇਹੀ ਹੈ, ਜਿਨ੍ਹਾਂ ਸਾਡੇ ਮੁੰਡੇ ਨੂੰ ਨਜਾਇਜ਼ ਕੁੱਟਿਆ ਉਹਨਾਂ ਨੂੰ ਬੁਲਾਇਆ ਜਾਏ, ਉਹਨਾਂ ਨਾਲ ਕੀਤਾ ਜਾਏ ਬਸ।
ਹੁਣ ਰਣਜੋਤ ਦੀ ਹਾਲਤ ਕਿਸ ਤਰ੍ਹਾਂ ਹੈ?
ਤੁਹਾਡੇ ਸਾਹਮਣੇ ਹੀ ਆ ਬੈਠਾ, ਦੇਖ ਲਓ ਜਾ ਕੇ, 80% ਮਰਿਆ ਹੋਇਆ ਆ, ਸਾਡੇ ਸਾਹਮਣੇ ਬੈਠਾ, ਦੇਖ ਲਓ।
ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹੋ? ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਤੇ?
ਅਸੀਂ ਇਹੀ ਕਾਰਵਾਈ ਚਾਹੁੰਦੇ ਹਾਂ, ਕੱਲ ਕਿਸੇ ਦੇ ਨਾ ਹੋਵੇ ਬੱਚੇ ਦੇ, ਉਹਨਾਂ ਦੇ ਇਹੀ ਕਾਰਵਾਈ ਹੋਣੀ ਚਾਹੀਦੀ। ਉਹਨਾਂ ਨੂੰ ਕੁੱਟਿਆ ਕਿਉਂ? ਅਸੀਂ ਸਾਰੀ ਪੁਲਿਸ ਨੂੰ, ਪੰਜਾਬ ਦੀ ਕੁਛ ਨਹੀਂ ਕਹਿੰਦੇ, ਉਸ ਬੰਦੇ ਚਾਰਾਂ ਨੂੰ ਅਸੀਂ ਕਹਿੰਦੇ ਹਾਂ ਵੀ ਉਹਨਾਂ ਨੇ ਮਾਰਿਆ ਤੇ ਮਾਰਿਆ ਕਿਉਂ ਇੰਨਾ? ਬਸ ਅਸੀਂ ਹੋਰ ਕੁਝ ਨਹੀਂ ਚਾਹੁੰਦੇ, ਉਹਨਾਂ ਚਾਰਾਂ ਦੇ ਕਾਰਵਾਈ ਹੋਣੀ ਚਾਹੀਦੀ।
ਸਮਾਂ ਦੇਣ ਲਈ ਸ਼ੁਕਰੀਆ। ਸੋ ਬਿਲਕੁਲ ਪਰਿਵਾਰ ਦਾ ਇਹੀ ਕਹਿਣਾ ਹੈ ਕਿ ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ, ਪੰਜਾਬ ਪੁਲਿਸ ਨਾਲ ਜਾਂ ਕਿਸੇ ਅਧਿਕਾਰੀ ਨਾਲ, ਪਰ ਸਾਡੇ ਨੌਜਵਾਨ ਦੇ ਨਾਲ, ਸਾਡੇ ਲੜਕੇ ਦੇ ਨਾਲ ਜੋ ਤਸ਼ੱਦਦ ਜਿਨ੍ਹਾਂ ਨੇ ਵੀ ਕੀਤਾ, ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ ਔਰ ਕਾਨੂੰਨ ਦੇ ਮੁਤਾਬਕ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.